ਸਿਰਫ ਪ੍ਰਮਾਤਮਾ ਵੱਲੋਂ ਮੈਨੂੰ ਹੁਕਮ ਹੁੰਦਾ ਹੈ ਤੇ ਮੈਂ ਉਹ ਉਪਰਾਲਾ ਕਰ ਲੈਂਦਾ, ਮੈਂ ਕਿਸੇ ਸਲਾਹ ਨਾਲ ਨਹੀਂ ਕਰਦਾ।
ਬੱਚਿਆਂ ਦਾ ਬਰਥਡੇ ਹਰ ਕੋਈ ਮਨਾਉਂਦਾ ਆ ਔਰ ਅਸੀਂ ਰੱਜੇ ਪੁੱਜਿਆਂ ਨੂੰ ਜਿਹੜਾ ਆ ਖਾਣਾ ਖਵਾਉਂਦੇ। ਮੈਂ ਉਸ ਚੀਜ਼ ਨੂੰ ਮਾੜਾ ਨਹੀਂ ਕਹਿੰਦੀ, ਪਰ ਨਾਲ ਦੀ ਨਾਲ ਵਿਸਾਖੀ ਜੀ ਨੇ ਅੱਜ ਸਾਰੇ ਸਕੂਲ ਦੇ ਬੱਚਿਆਂ ਨੂੰ ਆਪਣੇ ਕੋਲੋਂ ਜਿਹੜਾ ਆ ਬਰਥਡੇ ਦੇ ਤੌਰ ਤੇ ਖਾਣੇ ਦਾ ਪ੍ਰਬੰਧ ਵਧੀਆ ਕੀਤਾ ਆ ਔਰ ਇੱਕ ਡਿਫਰੈਂਟ ਚੇਂਜ ਵਾਲੀ ਗੱਲ ਆ।
ਸੋ ਮਹਿਸੂਸ ਮੈਨੂੰ ਇਦਾਂ ਹੋਇਆ ਕਿ ਜਦੋਂ ਮੇਰੇ ਦੋਨੇ ਬੱਚੇ ਇੱਕ ਇੰਡੀਅਨ ਆਰਮੀ ਦੇ ਵਿੱਚ ਸੀ, ਜਦੋਂ ਜੰਗ ਚੱਲੀ ਆ ਹੁਣ, ਤਾਂ ਉਹਨਾਂ ਨੇ ਮੈਨੂੰ ਖੁਦ ਦੱਸਿਆ ਸੀ, ਕਹਿੰਦੇ ਕਿ ਮਾਤਾ ਨਾਲ ਗੱਲ ਨਾ ਕਰਿਓ ਪਾਪਾ, ਵੀ ਮੈਂ ਤੁਹਾਨੂੰ ਦੱਸ ਦਿੰਦਾ ਕਿ ਜਦੋਂ ਗੋਲੇ ਵੱਜੇ ਨੇ ਵੀ ਮੈਂ ਇੱਕ ਇੱਕ ਇੰਚ ਚੱਕਿਆ ਗਿਆ ਸੀ।
ਜਦੋਂ ਬੱਚਿਆਂ ਦਾ ਬਰਥਡੇ ਵਗੈਰਾ ਹੋਵੇ, ਉਦੋਂ ਤੁਸੀਂ ਕਿਸੇ ਅਨਾਥ ਆਸ਼ਰਮ ਦੇ ਵਿੱਚ, ਕਿਸੇ ਸਕੂਲ ਦੇ ਵਿੱਚ ਵਧੀਆ ਤਰੀਕੇ ਦੇ ਨਾਲ ਬੱਚਿਆਂ ਦੇ ਵਿੱਚ ਜਿਹੜਾ ਆ ਬਰਥਡੇ ਮਨਾਇਆ ਜਾਵੇ।
ਜੇ ਅਸੀਂ ਪੁੰਨ ਕਰਾਂਗੇ ਤੇ ਸਾਡੇ ਬੱਚਿਆਂ ਨੂੰ ਕੋਈ ਆਸ਼ੀਰਵਾਦ ਦੇਊਗਾ, ਕੋਈ ਬੱਚੇ ਜਾਂ ਕੋਈ ਹੋਰ ਅਸੀਸਾਂ ਦੇਣਗੇ ਕਿ ਇਹਨਾਂ ਦੇ ਬੱਚੇ ਜਿਉਂਦੇ ਰਹਿਣ।
ਸੋ ਇਹ ਬਹੁਤ ਵੱਡੀ ਗੱਲ ਆ ਜਿਹੜਾ ਅੱਜ ਵਿਸਾਖੀ ਜੀ ਨੇ ਇੱਕ ਨਵੀਂ ਪ੍ਰਥਾ ਪਾਈ ਆ ਔਰ ਉਸ ਪ੍ਰਥਾ ਦਾ ਇੱਕ ਸਾਰਿਆਂ ਨੂੰ ਆਪਾਂ ਨੂੰ ਹਿੱਸਾ ਜਿਹੜਾ ਆ ਜ਼ਰੂਰ ਬਣਨਾ ਚਾਹੀਦਾ ਆ।
ਕਿ ਅੱਜ ਬੱਚਿਆਂ ਦੇ ਨਾਲ ਮੈਂ ਬਰਥਡੇ ਮਨਾ ਰਿਹਾ, ਉਹ ਬੱਚੇ ਮੇਰੇ ਨੇ, ਸਾਰੇ ਸਕੂਲ ਦੇ ਛੋਟੇ ਬੱਚੇ ਨੇ। ਮੈਨੂੰ ਬੜੀ ਖੁਸ਼ੀ ਹੋਈ ਅੱਜ ਕਿ ਮੈਂ ਆਪਣੇ ਬੱਚਿਆਂ ਦੇ ਨਾਲ ਸਕੂਲ ਦੇ ਵਿੱਚ ਉਪਰਾਲਾ ਕੀਤਾ ਹੈ। ਕੋਈ ਮੈਂ ਪੋਲਿਟਿਕਸ ਦੇ ਨਾਲ ਆਇਆ, ਸਿਰਫ ਪ੍ਰਮਾਤਮਾ ਵੱਲੋਂ ਮੈਨੂੰ ਹੁਕਮ ਹੁੰਦਾ ਹੈ ਤੇ ਮੈਂ ਉਹ ਉਪਰਾਲਾ ਕਰ ਲੈਂਦਾ, ਮੈਂ ਕਿਸੇ ਸਲਾਹ ਨਾਲ ਨਹੀਂ ਕਰਦਾ। ਸੋ ਮੈਨੂੰ ਉਪਰਾਲਾ ਲੱਗਿਆ ਕਿ ਉਹ ਛੋਟੇ ਛੋਟੇ ਬੱਚੇ ਨੇ ਜਿਹੜੇ ਮੇਰੇ ਆਪਣੇ ਨੇ। ਸੋ ਮਹਿਸੂਸ ਮੈਨੂੰ ਇਦਾਂ ਹੋਇਆ ਕਿ ਜਦੋਂ ਮੇਰੇ ਦੋਨੇ ਬੱਚੇ ਇੱਕ ਇੰਡੀਅਨ ਆਰਮੀ ਦੇ ਵਿੱਚ ਸੀ, ਜਦੋਂ ਜੰਗ ਚੱਲੀ ਆ ਹੁਣ, ਤਾਂ ਉਹਨਾਂ ਨੇ ਮੈਨੂੰ ਖੁਦ ਦੱਸਿਆ ਸੀ, ਕਹਿੰਦੇ ਕਿ ਮਾਤਾ ਨਾਲ ਗੱਲ ਨਾ ਕਰਿਓ ਪਾਪਾ, ਵੀ ਮੈਂ ਤੁਹਾਨੂੰ ਦੱਸ ਦਿੰਦਾ ਕਿ ਜਦੋਂ ਗੋਲੇ ਵੱਜੇ ਨੇ ਵੀ ਮੈਂ ਇੱਕ ਇੱਕ ਇੰਚ ਚੱਕਿਆ ਗਿਆ ਸੀ। ਸੋ ਉਹ ਚੀਜ਼ਾਂ ਨੂੰ ਦੇਖਦੇ ਹੋਏ ਚਲੋ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਵੀ ਜੇ ਅਸੀਂ ਪੁੰਨ ਕਰਾਂਗੇ ਤੇ ਸਾਡੇ ਬੱਚਿਆਂ ਨੂੰ ਕੋਈ ਆਸ਼ੀਰਵਾਦ ਦੇਊਗਾ, ਕੋਈ ਬੱਚੇ ਜਾਂ ਕੋਈ ਹੋਰ ਅਸੀਸਾਂ ਦੇਣਗੇ ਕਿ ਇਹਨਾਂ ਦੇ ਬੱਚੇ ਜਿਉਂਦੇ ਰਹਿਣ। ਸੋ ਮੇਰਾ ਉਪਰਾਲਾ ਇਹੀ ਸੀ। ਸੋ ਇਸ ਕਰਕੇ ਅੱਜ ਬੱਚਿਆਂ ਦੇ ਨਾਲ ਮੈਂ ਬਰਥਡੇ ਮਨਾ ਰਿਹਾ, ਉਹ ਬੱਚੇ ਮੇਰੇ ਨੇ, ਸਾਰੇ ਸਕੂਲ ਦੇ ਛੋਟੇ ਬੱਚੇ ਨੇ। ਮੈਨੂੰ ਬੜੀ ਖੁਸ਼ੀ ਹੋਈ ਅੱਜ ਕਿ ਮੈਂ ਆਪਣੇ ਬੱਚਿਆਂ ਦੇ ਨਾਲ ਸਕੂਲ ਦੇ ਵਿੱਚ ਉਪਰਾਲਾ ਕੀਤਾ ਹੈ ਔਰ ਜਿਹਦੇ ਇੱਕ ਅੱਜ ਸਕੂਲ ਨੂੰ ਪੱਖਾ ਦੇ ਰਹੇ ਹਾਂ ਔਰ 1100 ਰੁਪਇਆ ਸਕੂਲ ਨੂੰ ਦਾਨ ਕਰਾਂਗੇ ਔਰ ਜਿਹੜੇ ਬੱਚੇ ਸਾਡੇ ਹਾਈ ਸਕੂਲ ਦੇ ਵਿੱਚੋਂ ਫਸਟ ਆਏ ਨੇ, ਉਹਨਾਂ ਵੱਲੋਂ ਬੱਚਿਆਂ ਦਾ ਸਨਮਾਨਿਤ ਕੀਤਾ ਜਾਵੇਗਾ ਅੱਜ ਟਰੋਫੀ ਦੇ ਨਾਲ। ਸੋ ਮੈਂ ਪਿੰਡ ਵਾਸੀ ਬੱਚਿਆਂ ਨੂੰ ਬੇਨਤੀ ਕਰਾਂਗਾ ਕਿ ਇੱਦਾਂ ਹੀ ਤੁਸੀਂ ਪੜ੍ਹਾਈਆਂ ਕਰਿਆ ਕਰੋ। ਜਦੋਂ ਵੀ ਕੋਈ ਸਾਡੇ ਪਿੰਡ ਦੇ ਵਿੱਚ ਹੈ ਬੱਚਾ ਕੋਈ ਸਾਡਾ ਨਾਮ ਰੋਸ਼ਨ ਕਰੇਗਾ ਪਿੰਡ ਦਾ, ਸੋ ਅਸੀਂ ਉਹਦਾ ਪੂਰਾ ਸਵਾਗਤ ਕਰਾਂਗੇ, ਚਾਹੇ ਢੋਲਾਂ ਨਾਲ ਕਰੀਏ, ਜਿੱਦਾਂ ਵੀ ਸਾਨੂੰ ਆਰਡਰ ਦੇਣਗੇ ਅਸੀਂ ਉਹਦਾ ਪੂਰਾ ਸਵਾਗਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅਕਸਰ ਕੀ ਹੁੰਦਾ ਆ ਕਿ ਬੱਚਿਆਂ ਦਾ ਬਰਥਡੇ ਹਰ ਕੋਈ ਮਨਾਉਂਦਾ ਆ ਔਰ ਅਸੀਂ ਰੱਜੇ ਪੁੱਜਿਆਂ ਨੂੰ ਜਿਹੜਾ ਆ ਖਾਣਾ ਖਵਾਉਂਦੇ। ਮੈਂ ਉਸ ਚੀਜ਼ ਨੂੰ ਮਾੜਾ ਨਹੀਂ ਕਹਿੰਦੀ, ਪਰ ਨਾਲ ਦੀ ਨਾਲ ਵਿਸਾਖੀ ਜੀ ਨੇ ਅੱਜ ਸਾਰੇ ਸਕੂਲ ਦੇ ਬੱਚਿਆਂ ਨੂੰ ਆਪਣੇ ਕੋਲੋਂ ਜਿਹੜਾ ਆ ਬਰਥਡੇ ਦੇ ਤੌਰ ਤੇ ਖਾਣੇ ਦਾ ਪ੍ਰਬੰਧ ਵਧੀਆ ਕੀਤਾ ਆ ਔਰ ਇੱਕ ਡਿਫਰੈਂਟ ਚੇਂਜ ਵਾਲੀ ਗੱਲ ਆ ਔਰ ਸਾਨੂੰ ਸਾਰਿਆਂ ਨੂੰ ਇਸ ਚੀਜ਼ ਤੋਂ ਜਿਹੜਾ ਆ ਸਬਕ ਲੈਣਾ ਚਾਹੀਦਾ ਹੈ, ਇਸ ਚੀਜ਼ ਨੂੰ ਜਿਹੜਾ ਆ ਅੱਗੇ ਵਧਾਉਣਾ ਚਾਹੀਦਾ ਆ ਕਿ ਜਦੋਂ ਬੱਚਿਆਂ ਦਾ ਬਰਥਡੇ ਵਗੈਰਾ ਹੋਵੇ, ਉਦੋਂ ਤੁਸੀਂ ਕਿਸੇ ਅਨਾਥ ਆਸ਼ਰਮ ਦੇ ਵਿੱਚ, ਕਿਸੇ ਸਕੂਲ ਦੇ ਵਿੱਚ ਵਧੀਆ ਤਰੀਕੇ ਦੇ ਨਾਲ ਬੱਚਿਆਂ ਦੇ ਵਿੱਚ ਜਿਹੜਾ ਆ ਬਰਥਡੇ ਮਨਾਇਆ ਜਾਵੇ। ਔਰ ਅੱਜ ਉਹਨਾਂ ਨੇ ਜਿਹੜਾ ਆ ਸਕੂਲ ਨੂੰ ਆਪਣੇ ਵੱਲੋਂ ਪੱਖੇ ਵੀ ਦਾਨ ਕੀਤੇ ਨੇ ਔਰ ਨਾਲ ਦੀ ਨਾਲ ਜਿਹੜੇ ਬੱਚੇ ਫਸਟ ਸੈਕਿੰਡ ਆਏ ਨੇ, ਉਹਨਾਂ ਨੂੰ ਟਰੋਫੀਆਂ ਵੀ ਜਿਹੜੀਆਂ ਨੇ ਦਿੱਤੀਆਂ ਜਾ ਰਹੀਆਂ ਨੇ। ਸੋ ਇਹ ਬਹੁਤ ਵੱਡੀ ਗੱਲ ਆ ਜਿਹੜਾ ਅੱਜ ਵਿਸਾਖੀ ਜੀ ਨੇ ਇੱਕ ਨਵੀਂ ਪ੍ਰਥਾ ਪਾਈ ਆ ਔਰ ਉਸ ਪ੍ਰਥਾ ਦਾ ਇੱਕ ਸਾਰਿਆਂ ਨੂੰ ਆਪਾਂ ਨੂੰ ਹਿੱਸਾ ਜਿਹੜਾ ਆ ਜ਼ਰੂਰ ਬਣਨਾ ਚਾਹੀਦਾ ਆ। ਸੋ।